ਕਿੱਧਰ ਚੱਲੀ ਆ?
ਚੁੱਪ ਕਰ ਜਾ ਹੁਣ।
ਅੱਜ ਇੱਕ ਟੈਂਪੂ ਟਰੈਵਲਰ ਆਪਾਂ ਭੇਜਿਆ ਸੀ ਟ੍ਰਿਪ ਤੇ। ਮੈਂ ਕਿਹਾ ਚਲੋ ਪ੍ਰੀਤ ਤੇ Prank ਕਰਦੇ ਆ, ਬਟ Prank ਪੁੱਠਾ ਪੈ ਚੱਲਿਆ ਸੀ।
ਆ ਪੈਸੇ ਫੜਿਓ।
ਲੈ ਆਹ ਕੰਮ ਨੇ ਇਹਦੇ।
ਇਹਨਾਂ ਨੇ ਜਿਹੜੀਆਂ ਗੱਡੀ ਭੇਜੀ ਸੀ।
ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਤੂੰ ਰੱਖ ਪੈਸੇ, ਪੈਸੇ ਇਹਨੂੰ ਫੜਾਇਆ ਕਰੋ, ਇਹ ਪਤਾ ਲੱਗੇ ਕਿ ਹਾਂ ਵੀ ਕਮਾਈ ਕਿੱਥੇ ਜਾਂਦੀ ਆ।
ਮੈਂ ਤੇ ਕਹਿ ਰਹੀ ਹਾਂ, ਮੈਂ ਤੇ ਅੱਗੇ ਕਹਿੰਦੀ ਹਾਂ ਕਿ ਫੜੋ ਪੈਸੇ। ਮੈਂ
ਜਾਂਦੇ ਆ।
ਤੁਹਾਡੇ ਕੋਲ ਰਹੇ, ਮੇਰੇ ਕੋਲ ਰਹੇ, ਇੱਕੋ ਗੱਲ ਆ ਮੰਮੀ।
ਉਹਨੇ ਤੈਨੂੰ ਫੜਕਾਇਆ ਨਾ, ਉਹਨੇ ਤੈਨੂੰ ਫੜਕਾਇਆ ਨਾ। ਅੱਗੇ ਉਹ ਮੇਰੇ ਕੋਲ ਆਂਦਾ ਸਿੱਧਾ, ਅੱਗੇ ਮੇਰੇ ਕੋਲ ਸਿੱਧਾ ਆਂਦਾ ਹੈ, ਮੈਨੂੰ ਫੜਕਾਉਂਦਾ।
ਤੁਹਾਡੇ ਕੋਲ ਰਹੇ, ਮੇਰੇ ਕੋਲ
ਉਹਨੇ ਤੈਨੂੰ ਫੜਕਾਇਆ, ਕੋਈ ਵਜ੍ਹਾ ਕਰਕੇ ਫੜਕਾਇਆ। ਐ ਲੈ ਫੜ।
ਵੈ-
ਅੱਜ ਅੱਜ ਤੋਂ ਤੂੰ ਫੜ, ਮੈਂ ਅਲਮਾਰੀ ਦੀ ਚਾਬੀ ਲਿਆ ਕੇ ਦਿੰਨੀ ਆ।
ਮੈਂ-
ਅੱਗੇ ਤੋਂ ਲੱਗ ਕੇ ਚਾਬੀ ਵੀ ਤੂੰ ਹੀ ਸਾਂਭ।
ਮੈਂ ਨਹੀਂ ਮੰਮੀ, ਤੁਹਾਨੂੰ ਪਤਾ ਮੈਂ ਨਹੀਂ ਫੜ ਸਕਦੀ।
ਨਹੀਂ, ਨਹੀਂ, ਤੂੰ ਇਹ ਫੜ।
ਤੁਹਾਨੂੰ ਪਤਾ ਨਹੀਂ।
ਨਾ, ਨਾ, ਨਾ।
ਨਹੀਂ। ਉਹ ਵੈਸੇ
ਨਹੀਂ ਫੜ।
ਫੜ ਯਾਰ ਤੂੰ, ਕਮਾਈ ਦਾ ਪਤਾ ਤਾਂ ਲੱਗੇ।
ਗੁੱਸਾ ਆਇਆ ਹੋਣਾ।
ਨਾ ਨਾ, ਮੈਂ ਨਹੀਂ ਮੈਂ ਨਹੀਂ ਫੜਨੇ ਪੈਸੇ ਭਾਈ।
ਕਮਾਈ ਦਾ ਪਤਾ ਤਾਂ ਲੱਗੇ ਕਿੱਥੇ ਜਾਂਦੀ ਆ ਕਮਾਈ।
ਉਹਨੇ ਤੈਨੂੰ ਫੜਕਾਇਆ, ਕਿਸੇ ਗੱਲ ਕਰਕੇ ਫੜਕਾਇਆ। ਮੈਂ
ਵੈਸੇ ਮੰਮੀ ਕੋਈ ਗੱਲ ਹੋ ਗਈ ਹੋਣੀ ਆ ਬਾਹਰ ਖਿਜ ਕੇ।
ਮੈਂ ਚਾਬੀ ਤੈਨੂੰ ਲਿਆ ਕੇ ਦੇਣੀ ਆ।
ਜੇ ਆਪਣਾ ਪਰਿਵਾਰ ਇੱਕ ਆ ਨਾ, ਤਾਂ ਉਹ ਸਭ ਤੋਂ ਵੱਡੀ ਦੌਲਤ ਆ। ਜੇ ਤੁਹਾਡੇ ਕੋਲ ਆ ਤਾਂ ਵੀ ਕੋਈ ਗੱਲ ਨਹੀਂ, ਮੇਰੇ ਕੋਲ ਆ ਤਾਂ ਵੀ ਕੋਈ ਗੱਲ ਨਹੀਂ। ਤੇ ਜਦ ਤੁਸੀਂ ਬੈਠੇ ਹੋ ਤੇ ਤੁਹਾਨੂੰ ਹੀ ਪੈਸੇ ਫੜਾਣੇ ਆ ਅਸੀਂ। ਫੜੋ ਇਹਨੂੰ। ਉਹਨਾਂ ਦਾ ਦਿਮਾਗ ਖਰਾਬ ਹੋਇਆ ਆ।
ਨਹੀਂ, ਮੈਂ ਤਾਂ ਵੈਸੇ ਤੇ ਕਰਦਾ ਪਿਆ ਸੀ ਮਾਤਾ, ਜਦ ਤੱਕ ਤੁਸੀਂ ਸਾਡੇ ਕੋਲ, ਅਸੀਂ ਤੁਹਾਨੂੰ ਹੀ ਦੇਣੇ ਆ।
ਤੂੰ ਪਹਿਲੇ ਉਹਨੂੰ ਫੜਕਾਇਆ।
ਉਹ ਮੈਂ ਵੈਸੇ ਮੈਂ ਫੜਾ ਕੇ ਦੇਖ ਰਹੀ, ਮੈਂ ਕਿਹਾ ਦੇਖਾਂ ਫੜਦੀ ਆ ਨਹੀਂ ਫੜਦੀ ਹੈਗੀ, ਬਟ ਉਹਨੇ ਫੜੇ ਨਹੀਂ ਹੈਗੇ। ਮੈਂ ਤਾਂ ਤਾਂ ਉਹਨੂੰ ਜਾਣ ਕੇ ਫੜਾਏ ਸੀਗੇ।
ਤੂੰ ਫੜਕਾਏ ਆ ਨਾ ਉਹਨੂੰ, ਤੇ ਫਿਰ ਉਹਨੂੰ ਦਿਆ ਕਰਨਾ, ਮੈਨੂੰ ਕਾਹਨੂੰ ਦੇਣ ਆਈ ਆ ਉਹ? ਉਹਨੂੰ ਸਗੋਂ ਕਹਿ।
ਉਹ ਮੈਂ ਤੇ ਉਹਨੂੰ ਫੜਾਏ ਸੀਗੇ, ਮੈਂ ਕਿਹਾ ਫੜ, ਮੈਂ ਕਿਹਾ ਫੜ ਰੱਖ ਸਾਂਭ ਕੇ ਪੈਸੇ ਜੋੜ।
ਤੇਰੇ ਨਾਲ ਸਿਆਣੀ ਫਿਰ ਉਹੀ ਹੋਈ ਨਾ ਫਿਰ।
ਮੇਰੇ ਨਾਲ ਸਿਆਣੀ ਕਾਹਦੀ ਹੋਈ? ਮੈਂ ਤਾਂ ਉਹਦਾ ਟੈਸਟ ਲੈ ਰਿਹਾ ਸੀ, ਮੈਂ ਕਿਹਾ ਦੇਖਾਂ ਫੜਦੀ ਆ ਪੈਸੇ ਨਹੀਂ ਫੜਦੀ।
ਟੈਸਟ ਕਰਦਾ ਲਿਆ ਤੂੰ, ਉਹਨੇ ਤਾਂ ਲਿਆ ਕੇ ਮੈਨੂੰ ਵੀ ਫੜਕਾਇਆ ਉਹਨੇ, ਤੂੰ ਉਹਨੂੰ ਉਹਦੇ ਕੋਲ ਗਿਆ ਆ।
ਤੁਹਾਨੂੰ ਪਤਾ ਵਾ, ਮੈਂ ਨਾ ਕਦੀ ਰੱਖਿਆ ਨਾ ਮੈਂ ਰੱਖਣੇ ਆ। ਵੱਡਿਆਂ ਦੇ ਹੱਥ 'ਚ ਹੀ ਦੇਣਾ ਚਾਹੀਦਾ, ਬਰਕਤ ਹੁੰਦੀ ਆ। ਉਹਨਾਂ ਨੇ ਇੰਨਾ ਕੁਛ ਬਣਾਇਆ ਵਾ, ਐਵੇਂ ਹੀ ਉਜਾੜ ਕੇ ਬਣਾਇਆ ਵਾ, ਜੋੜ ਕੇ ਹੀ ਬਣਾਇਆ ਵਾ।
ਇਹਨੂੰ ਪੈਸੇ- ਬਿਲਕੁਲ ਬਾਈ ਬਿਲਕੁਲ, ਜਦ ਤੱਕ ਵੱਡੇ ਘਰ ਦੇ ਵਿੱਚ ਬੈਠੇ ਆ ਨਾ, ਜਿੰਨਾ ਪੈਸਾ ਕਮਾਉਂਦੇ ਹੋ ਆਪਣੇ ਵੱਡਿਆਂ ਦੇ ਹੱਥ ਦੇ ਵਿੱਚ ਧਰਿਆ ਕਰੋ, ਠੀਕ ਹੈ ਕਿ ਨਹੀਂ? ਹਾਂ, ਸਭ ਤੋਂ ਵੱਡੀ ਦੌਲਤ ਤੁਹਾਡਾ ਪਰਿਵਾਰ ਆ। ਜਿੰਨਾ ਬਜ਼ੁਰਗਾਂ ਨੇ ਏਡੇ ਏਡੇ ਵੱਡੇ ਤੁਹਾਨੂੰ ਮਹਿਲ ਬਣਾ ਕੇ ਦਿੱਤੇ ਆ, ਤੇ ਬਾਈ ਉਹ ਕੋਈ ਤੁਹਾਡੇ ਮੰਨ ਲਓ ਕਮਾਈ ਦੇ ਵਿੱਚ ਹੇਰਾ ਫੇਰੀ ਕਰਨਗੇ ਹੈਂ ਜਿੱਥੇ
ਤੇ ਅੱਗੇ ਤੋਂ ਇਹੋ ਜਿਹਾ Prank ਨਹੀਂ ਕਰਨਾ ਮੇਰੇ ਨਾਲ, ਹੋਰ ਜਿੱਦਾਂ ਦਾ ਮਰਜ਼ੀ ਕਰੋ।
ਹਾਂ, ਨਹੀਂ ਕਰਦੇ।
ਲੜਾਈ ਝਗੜੇ ਵਾਲਾ, ਪੈਸਿਆਂ ਵਾਲਾ ਇਦਾਂ ਦਾ ਨਹੀਂ ਮਿਲਣਾ ਕਰਨਾ।
ਅੱਛਾ ਜੀ ਅੱਛਾ, ਠੀਕ ਹੈ ਜੀ ਠੀਕ ਹੈ। ਹੋਰ ਕੁਛ ਜਨਾਬ?
ਲਾਣਾ ਨਹੀਂ ਮੈਂ।
ਅੱਛਾ।
ਗੁੱਸਾ ਬੜਾ ਚੜਿਆ ਮੈਨੂੰ ਤੁਹਾਡੇ ਤੇ।
ਗੁੱਸਾ ਕਾਹਦਾ ਚੜਿਆ? ਮੈਂ ਬਈ ਬਾਹਰੋਂ ਪੈਸੇ ਲਿਆ ਕੇ ਕੰਮ ਤੋਂ ਆਇਆ, ਮੈਨੂੰ ਫੜਾਏ। ਮੈਂ ਕਿਹਾ ਲੈ ਫੜ, ਕੰਮ ਤੋਂ ਆਇਆ, ਮੈਂ ਕਿਹਾ ਅੱਜ ਤੋਂ ਪੈਸੇ ਤੂੰ ਸਾਂਭਿਆ ਕਰ ਹੈਂ। ਮੈਂ ਕਿਹਾ ਮਾਤਾ ਨੂੰ ਨਹੀਂ ਦੇਣੇ, ਮਾਤਾ ਦੇ ਹਿਸਾਬ ਦਾ ਪਤਾ ਨਹੀਂ ਲੱਗਦਾ ਭਰਾਵਾ, ਕਲੇਸ਼ ਪਏ ਚੱਲੇ ਹੀ ਘਰੇ। ਫੜੇ ਹੀ ਨਹੀਂ ਪੈਸੇ, ਲਿਆ ਕੇ ਸੱਸ ਨੂੰ ਫੜਾਤੇ ਆ। ਕਹਿੰਦੀ ਨਾ ਨਾ, ਕਹਿੰਦੀ ਮੈਂ ਨਹੀਂ ਰੱਖਣੇ ਪੈਸੇ, ਕਹਿੰਦੀ ਵੱਡੇ ਘਰ 'ਚ ਬੈਠੇ, ਕਹਿੰਦੀ ਮੈਂ
ਸੱਸ ਨੂੰ ਨੀ ਮਾਵਾਂ ਧੀਆਂ ਸੀ, ਉਹ ਬੜੀ ਲੜਾਈ ਪਾਉਣਾ, ਪਰ ਉਹ ਨਹੀਂ ਪੈਣ ਪੈਣ ਦਿੰਦੀ ਆ।
ਲੜਾਈ ਪੈ ਜਾਣੀ ਸੀ ਅੱਜ, ਬਚਾਅ ਹੋ ਗਿਆ ਬਈ, ਲੜਾਈ ਪੈ ਜਾਣੀ ਸੀ ਅੱਜ।
ਇਹ ਬਹੁਤ ਏਦਾਂ ਕਰਦੇ ਆ ਗਾਇਸ ਇਹ।
ਲੜਾਈ ਪੈ ਜਾਣੀ ਸੀ।
ਲੜਾਉਣ ਦੀ ਬੜੀ ਕੋਸ਼ਿਸ਼ ਕਰਦੇ ਆ।
ਅੱਜ ਲੜਾਈ ਪੈ ਜਾਣੀ ਸੀ, ਪੈ ਜਾਣੀ। ਮਾਤਾ ਤਾਂ ਚੱਲੇ ਸੀ ਚਾਬੀਆਂ ਲੈਣ।